ਛੱਡ ਜੀ ਯਾਰ, ਜੇ ਛੱਡਣੀ ਹੋਈ ਤਾਂ ਕੋਈ ਚੱਕਰ ਨਹੀਂ।
ਬਈ ਉਹ ਚੱਲਦਾ ਨਹੀਂ।
ਨਾਮ ਉਹਦੀ ਕਰਾਣੇ, ਤੇਰੀ ਸਤਾਰਾਂ ਹਜ਼ਾਰ ਦੀ ਬੱਕਰੀ ਹੋ ਗਈ।
ਉਹ ਬਾਈ ਮੈਂ ਕੱਲ ਨੂੰ ਬੱਕਰੀ ਵੇਚ ਮੈਂ ਤਾਂ ਮੂੰਹ ਨੂੰ ਮੈਂ ਕਹਿੰਦਾ ਦੀ ਮੰਡੀ ਤੇ ਆਉਣੇ, ਚੱਲ
ਸਹੀ ਆ। ਮੂੰਹ ਨੂੰ ਕਰਕੇ ਬਸ ਠੀਕ ਆ ਬਾਈ।
ਠੀਕ ਆ ਫਿਰ ਯਾਰ, ਦੇ ਦੇ ਬਾਹਰ ਮਾਨਤਾਨ ਵੀ ਰੱਖ ਲੈ ਯਾਰ, ਉਹ ਵੀ ਬੰਦਾ ਸਾਡਾ।
ਹੋ ਗਈ ਯਾਰ, ਹੋ ਗਈ ਯਾਰ, ਬਸ ਹੋ ਗਈ। ਸਤਾਰਾਂ ਹਜ਼ਾਰ ਦੀ ਕਰਤੀ ਉਹ, ਮਗਰ ਬੱਚਾ ਵੇਖ ਲਓ।
ਠੀਕ ਆ, ਲਿਆ ਯਾਰ।
ਬੱਚਾ ਬਹੁਤ ਚੰਗਾ ਬਾਈ ਯਾਰ, ਬੱਚਾ ਬੰਦਾ ਬੱਕਰਾ ਮਗਰ ਵੇਖ।
ਬੱਕਰਾ? ਲੈ ਵੀ ਦੋਸਤੋ, ਆ ਕੱਢ ਲਾ। ਹਾਂ ਨਹੀਂ।
ਠੰਡਾ ਯਾਰ, ਤੜਿਆ ਰਹਿਣ ਦੇ।
ਨਹੀਂ, ਅੰਦਰ ਰਹਿਣ ਦੇ, ਅੰਦਰ ਰਹਿਣ ਦੇ।
ਲੈ ਵੀ ਦੋਸਤੋ, ਆ ਬੱਕਰੀ ਦਾ ਸੌਦਾ ਹੋਇਆ ਸਤਾਰਾਂ ਹਜ਼ਾਰ ਚ, ਲਿਖਾਈ ਆਪੋ ਆਪਣੀ ਆ। ਆ ਬੱਕਰੀ ਦਾ ਕਾਰਜ ਨੂੰ ਦਵਾ ਦਿਆ ਸੁੱਖੇ ਧੂੜਕੋਟ ਵਾਲੇ ਤੋਂ। ਆ ਬੱਕਰੀ ਦੇ ਮਗਰ ਆ ਬੱਚਾ ਆ ਗਿਆ, ਆ ਗਿਆ ਬਾਈ।
ਉਹੀ ਉਹੀ ਵੇਖੀ ਜਾਂਦੇ ਛੱਡ ਕੇ ਉਹ ਪੂਰਾ ਹੀ ਕਰ ਅੰਕਲ ਫਿਰ ਪੰਜ।
ਪੰਜ ਠੀਕ ਆ।
ਹੋਰ
ਪੰਜ।
ਹੁਣ ਆਓ ਬਈ, ਦੱਸੋ।
ਹੁਣ ਬੋਲੋ।
ਚੰਗਾ ਗਾ।
ਸੰਗ ਤਾਂ ਵੇਖਦੇ
ਖੀਰਾ ਹੀ ਹੋਊਗਾ ਇਹ। ਖੀਰਾ
ਵਾਲਾ ਬੱਚਾ ਚੰਗਾ।
ਉਹ ਤਾਂ ਖੀਰਾ ਹੀ ਹੋਊਗਾ, ਸੰਭਾਈ ਕਰਕੇ ਆ। ਪੰਜ ਹਜ਼ਾਰ। ਹਾਂ ਬਾਈ, ਕਿੱਧਰ ਗਿਆ?
ਪੰਜ ਹਜ਼ਾਰ ਕੀ ਦਾ?
ਹਾਂਜੀ।
ਉਹ ਸੇਠ ਦਾ ਪੰਜ ਹਜ਼ਾਰ, ਸੋਨੂ ਸੇਠ ਦਾ।
ਕਿੰਨੇ ਦੇਣਾ ਜੀ?
ਆ
ਨੇੜੇ ਹੀ ਆ, ਜੇ ਮਾਰੋਗੇ ਸੱਟ ਤਾਂ ਕੋਈ।
ਪੱਠ ਦਾ ਤਾਂ ਰੱਖੋ ਮੁੱਢ ਬਾਈ।
ਰਮੇਸ਼, ਮਾਰ ਵੇਖ ਤੂੰ।
ਲਵਾ ਤਾਂ ਦਿੱਤਾ ਪੰਜ ਹਜ਼ਾਰ।
ਹਾਂ।
ਵੇਖ ਤਾਂ ਸਹੀ ਯਾਰ।
ਐ ਨਹੀਂ ਰੱਖੋ।
ਇਹਦੀ ਰੱਖੋ ਪੱਠ ਦੀ ਬਾਈ।
ਰੱਖ ਹੱਥ।
ਪੱਠ ਦੀ ਰੱਖੋ।
ਰੱਖ ਮਾਰੇ ਹੱਥ ਤਾਂ ਬਸ।
ਹੈ?
ਸੈਂਤੀ ਸੌ ਰੱਖ।
ਪੈਂਤੀ ਸੌ।
ਪੰਜ ਹਜ਼ਾਰ ਰੱਖ।
ਪੰਜ ਹਜ਼ਾਰ। ਪੰਜ
ਰੱਖ ਸੌ ਉੱਤੇ ਵੀਰ।
ਇਕਵੰਜਾ। ਸਗਨ ਸਕੀਮ ਆ ਗਈ ਏ।
ਚੱਲ ਵੀ ਰਮੇਸ਼।
ਚੱਲ ਬਵੰਜਾ ਸੌ ਕਰ।
ਬਵੰਜਾ ਸੌ, ਤਰਵੰਜਾ,
ਚੱਲ ਪਚਵੰਜਾ ਸੌ।
ਪਚਵੰਜਾ। ਲੈ, ਪੰਜ ਦੇ ਘਰਾਂ 'ਚ ਖੇਡਦਾ ਮੁੰਡਾ। ਹਾਂ ਬਈ ਸੁੱਖ ਧੂੜਕੋਟ।
ਸੂਈਆਂ ਹੁਣ ਜੇ ਸੂਣ ਵਾਲਾ।
ਹਾਂ ਬਈ।
ਕਿਹਦੀ ਆ ਬਾਈ ਇਹ? ਰਾਜੇ ਦੀ ਆ।
ਆ ਵੀ ਬਾਈ ਦੀ ਆ।
ਕਿਹਦੀ ਆ? ਹਾਂਜੀ, ਪ- ਕੰਮ ਦਾ ਨੇੜੇ ਹੀ ਸੀ।
ਖੋਲ ਕੇ ਯਾਰ, ਫੜਾ ਫੜਾ।
ਕੰਮ ਨੇੜੇ ਹੀ ਸੀ ਬਾਈ।
ਫੜਾ ਦੇ, ਪਚਵੰਜਾ ਸੌ ਲਾਇਆ ਯਾਰ, ਰਹਿ ਕੀ ਗਿਆ? ਫੜਾ ਕੋਈ ਨਹੀਂ ਨਹੀਂ।
ਨੇੜੇ ਹੀ ਆ ਕੰਮ।
ਰਮੇਸ਼, ਲਿਖਾਈ ਕਰਾ ਲਈ ਬਸ ਕੱਲੀ।
ਅਗਲੀ ਮੰਡੀ ਫੇਰ ਆ ਜੀ, ਕੁਝ ਨਹੀਂ ਹੁੰਦਾ।
ਉਹ ਕੋਈ ਨਹੀਂ, ਕੋਈ ਨਹੀਂ।
ਗੱਲ ਆ ਇਹ ਤਾਂ ਅਗਲੀ ਵਾਰ ਹੋਰ ਹਾਂ ਹੋਰ।
ਸਹੀ ਆ।
ਬਸ ਠੀਕ ਆ, ਕੋਈ ਨਹੀਂ, ਕੋਈ ਨਹੀਂ।
ਲਈ ਪਚਵੰਜਾ ਸੌ ਦੀ ਕਰਤੀ ਲਿਖਾਈ। ਕਿਹੜਾ ਪਿੰਡ ਸੀ? ਖੱਪਿਆਂ ਵਾਲੀ ਤੋਂ ਆਏ ਸੀ ਬਾਈ, ਤੇ ਬਾਈ ਰਮੇਸ਼ ਨੂੰ ਦਵਾ ਦੀ। ਠੀਕ ਹੈ ਰਮੇਸ਼? ਹਾਂ, ਨਹੀਂ ਨਹੀਂ, ਸਹੀ ਹੈ ਯਾਰ।
ਬੋਲੀ ਤੇ ਯਾਰ ਸੌਦਾ ਹੀ ਨਾ ਕੋਈ ਹੋਵੇ ਤਾਂ ਉਹਦਾ ਕੀ ਫਾਇਦਾ ਨਾ ਕੀ ਸਾਰੀ ਬੋਲੀ।
ਨਹੀਂ ਨਹੀਂ, ਸਹੀ ਹੈ, ਸਹੀ ਹੈ ਬਾਈ।
ਸਹੀ ਰੇਟ ਮਿਲ ਗਿਆ ਉਹਨੂੰ।
ਹਾਂ, ਪਚਵੰਜਾ ਸੌ ਦੀ ਬਾਈ।
ਕੱਟ ਦੇ ਪਰਚੀ।